ਇਸ ਕਰਕੇ ਮੈਂ ਵਧਾਈ ਦਿੰਦਾ ਇਹਨਾਂ ਨੂੰ, ਸੋਮ ਪ੍ਰਕਾਸ਼ ਜੀ ਨੂੰ ਤੇ ਮੈਡਮ ਸੋਮ ਪ੍ਰਕਾਸ਼ ਜੀ ਨੂੰ, ਜਿਨ੍ਹਾਂ ਨੇ ਕਿ ਇਹ ਆਰੰਭ ਆਰੰਭਿਆ ਤੇ ਅੱਗੇ ਲਈ ਵੀ ਇੱਦਾਂ ਕਾਇਮ ਰੱਖਣ।
ਅੱਜ ਕੱਲ੍ਹ ਲੜਕੇ ਹਜੇ ਘੱਟ ਪੜ੍ਹਦੇ ਆ, ਧੀਆਂ ਜ਼ਿਆਦਾ ਪੜ੍ਹਦੀਆਂ। ਅਗਰ ਅੱਜ ਦੇਖਿਆ ਜਾਵੇ ਤਾਂ ਦੇਸ਼ ਦੀ ਜਿਹੜੀ ਰਾਸ਼ਟਰਪਤੀ ਆ, ਉਹ ਵੀ ਇੱਕ ਧੀ ਆ, ਇੱਕ ਲੇਡੀ ਆ, ਤੇ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਉਪਰਾਲਾ ਕਰਦੇ ਆ।
ਇੱਥੇ ਸੰਗਤ ਦੇਖ ਕੇ ਗਦ ਗਦ ਹੋ ਗਏ ਆ। ਬਹੁਤ ਬਹੁਤ ਧੰਨਵਾਦ ਸੋਮ ਪ੍ਰਕਾਸ਼ ਜੀ ਦਾ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ।
ਚੜ੍ਹਦੀ ਕਲਾ 'ਚ ਸਾਡਾ ਪੰਜਾਬ ਰਵੇ, ਚੜ੍ਹਦੀ ਕਲਾ 'ਚ ਸਾਡਾ ਹਿੰਦੁਸਤਾਨ ਰਹੇ। ਅਸੀਂ ਹਿੰਦੁਸਤਾਨ ਦੀ, ਪੰਜਾਬ ਦੀ ਅੱਛੀ ਕਾਮਨਾ ਕਰਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰੇ ਕਿ ਸਾਡਾ ਜਿਹੜਾ ਪੰਜਾਬ ਹੈ ਹੱਸਦਾ ਵਸਦਾ ਰਹੇ।
ਜਿਹਦੇ ਧੀਆਂ ਘਰ ਜੰਮਦੀਆਂ, ਉਹ ਭਾਗਾਂ ਵਾਲਾ ਹੁੰਦਾ, ਔਰ ਧੀਆਂ ਦਾ ਜਿਹੜਾ ਦਾਨ ਦਿੰਦਾ, ਸਭ ਤੋਂ ਉੱਤਮ ਦਾਨ ਦਿੰਦਾ।
ਜਿਹੜੀਆਂ ਸਾਡੀਆਂ ਧੀਆਂ ਅੱਜ ਕੱਲ੍ਹ ਕੋਈ ਡੀਸੀ ਬਣੀਆਂ, ਕੋਈ ਐਸਐਸਪੀ ਬਣੀਆਂ, ਕੋਈ ਸਾਡੇ ਦੇਸ਼ ਦੀ ਰਾਸ਼ਟਰਪਤੀ ਬਣੀਆਂ, ਕੋਈ ਮੁੱਖ ਮੰਤਰੀ ਬਣੀਆਂ, ਮੈਂ ਸਮਝਦਾ ਧੀਆਂ ਕਿਸੇ ਤੋਂ ਘੱਟ ਨਹੀਂ।
ਮੈਂ ਸਮਝਦਾ ਵੀ ਜਿਹੜਾ ਇਹ ਬੜਾ ਸਟੈਪ, ਅੱਛਾ ਸਟੈਪ ਹੈ। ਲੜਕੀਆਂ ਦੀ ਇਹਨਾਂ ਕੀਮਤ ਵੱਧ ਸਕਦੀ ਹੈ। ਹਰ ਇੱਕ ਨੇ ਜਿਸ ਇਹ ਲੀਡ ਹੁੰਦੀ ਹੈ, ਜਿਹੜਾ ਬੰਦਾ ਲੀਡ ਲੈ ਜਾਏ ਫਿਰ ਉਹਦੇ ਮਗਰ ਸਾਰੇ ਤੁਰ ਪੈਂਦੇ ਆ। ਸੋ ਇਸ ਕਰਕੇ ਲੜਕੀਆਂ ਦੇ ਜਿਹੜਾ ਬਹੁਤਾ ਲੈਣਾ ਮਾੜੀਆਂ ਨਹੀਂ ਹੁੰਦਾ, ਇਹਦਾ ਇਹੀ ਹੁੰਦਾ ਫਿਰ ਇਹਨੂੰ ਘਰ ਵਾਲੇ ਅੱਗੇ ਚੰਗੇ ਮਿਲ ਜਾਣ, ਜੇ ਮਾੜੇ ਘਰ ਵਾਲੇ ਮਿਲ ਜਾਣ ਤਾਂ ਔਖਾ ਹੋ ਜਾਂਦਾ। ਇਸ ਕਰਕੇ ਮੈਂ ਵਧਾਈ ਦਿੰਦਾ ਇਹਨਾਂ ਨੂੰ, ਸੋਮ ਪ੍ਰਕਾਸ਼ ਜੀ ਨੂੰ ਤੇ ਮੈਡਮ ਸੋਮ ਪ੍ਰਕਾਸ਼ ਜੀ ਨੂੰ, ਜਿਨ੍ਹਾਂ ਨੇ ਕਿ ਇਹ ਆਰੰਭ ਆਰੰਭਿਆ ਤੇ ਅੱਗੇ ਲਈ ਵੀ ਇੱਦਾਂ ਕਾਇਮ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੁਸੀਂ ਕੀ ਕਹੋਗੇ ਜੀ?
ਮੈਂ ਪਹਿਲਾਂ ਤਾਂ ਵਧਾਈ ਦਿੰਦਾ ਸ਼੍ਰੀ ਸੋਮ ਪ੍ਰਕਾਸ਼ ਕੈਂਥ ਜੀ ਨੂੰ ਤੇ ਮੈਡਮ ਅਨੀਤਾ ਪ੍ਰਕਾਸ਼ ਸੋਮ ਆਪਣੇ ਜਿਹੜੇ ਉਹਨਾਂ ਦੀ ਪਤਨੀ ਆ, ਕਿਉਂਕਿ ਹਰੇਕ ਸਾਲ ਇਹ ਧੀਆਂ ਦੀ ਲੋਹੜੀ ਪਾਉਂਦੇ ਆ, ਇੱਕ ਬਹੁਤ ਹੀ ਵਧੀਆ ਉਪਰਾਲਾ ਕਰਦੇ ਆ। ਤੇ ਜਿੱਥੇ ਮੈਂ ਇਹਨਾਂ ਨੂੰ ਵਧਾਈ ਦਿੰਦਾ, ਉੱਥੇ ਮੈਂ ਸਮੁੱਚੇ ਜਿੰਨੇ ਇੱਥੇ ਆਈਆਂ ਵਾ ਸਾਰੀਆਂ ਧੀਆਂ, ਕਿਉਂਕਿ ਦੇਖੋ ਇਹ ਧੀਆਂ ਸਾਡੇ ਦੇਸ਼ ਦਾ ਭਵਿੱਖ ਆ। ਅੱਜ ਕੱਲ੍ਹ ਲੜਕੇ ਹਜੇ ਘੱਟ ਪੜ੍ਹਦੇ ਆ, ਧੀਆਂ ਜ਼ਿਆਦਾ ਪੜ੍ਹਦੀਆਂ। ਅਗਰ ਅੱਜ ਦੇਖਿਆ ਜਾਵੇ ਤਾਂ ਦੇਸ਼ ਦੀ ਜਿਹੜੀ ਰਾਸ਼ਟਰਪਤੀ ਆ, ਉਹ ਵੀ ਇੱਕ ਧੀ ਆ, ਇੱਕ ਲੇਡੀ ਆ, ਤੇ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਉਪਰਾਲਾ ਕਰਦੇ ਆ ਤੇ ਆਪਣੇ ਵੱਲੋਂ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਧੀਆਂ ਦੀ ਲੋਹੜੀ ਪਾਈ ਗਈ ਹੈ ਜੀ।
ਮਾਨਯੋਗ Som Prakash ji Kainth, ex MP, Government of India, ਜੋ ਕਿ ਪਹਿਲੇ ਦਿਨ ਤੋਂ ਹੀ ਫਗਵਾੜੇ ਦੇ ਵਿੱਚ ਆ ਕੇ ਧੀਆਂ ਦਾ ਲੋਹੜੀ ਪਾਉਂਦੇ ਨੇ। ਪਹਿਲੇ ਦਿਨ ਤੋਂ ਹੀ, ਪਹਿਲੇ ਸਾਲ ਤੋਂ ਹੀ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਦੇ ਨੇ। ਇਹਨਾਂ ਨੇ ਇੱਥੇ ਸੰਗਤ ਦੇਖ ਕੇ ਗਦ ਗਦ ਹੋ ਗਏ ਆ। ਬਹੁਤ ਬਹੁਤ ਧੰਨਵਾਦ ਸੋਮ ਪ੍ਰਕਾਸ਼ ਜੀ ਦਾ, ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਦਾ।
ਸਾਲ ਦਾ ਪਹਿਲਾ ਤਿਉਹਾਰ ਹੈ, ਸ਼ੁਰੂਆਤ ਹੋ ਗਈ ਹੈ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ 2026 ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਜੀ ਸੰਗਤ ਨੂੰ। ਤੇ ਜਿਹੜੀ ਅੱਜ ਲੋਹੜੀ ਦਾ ਤਿਉਹਾਰ ਆ, ਇਹ ਸਾਡੀਆਂ ਧੀਆਂ ਦਾ, ਸਾਡੇ ਬੱਚਿਆਂ ਦਾ, ਸਾਡਾ ਇੱਕ ਸਮਾਜ ਦਾ ਇਹ ਬਹੁਤ ਗੂੜ੍ਹਾ ਰਿਸ਼ਤਾ ਆ ਲੋਹੜੀ ਦੇ ਨਾਲ। ਉਹ ਲੋਹੜੀ ਦਾ ਤਿਉਹਾਰ ਜੋ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ, ਉਹਨਾਂ ਦੀ ਪੂਰੀ ਫੈਮਿਲੀ, ਉਹਨਾਂ ਦੀ ਪੂਰੀ ਟੀਮ ਹਰ ਸਾਲ ਮਨਾਉਂਦੇ ਨੇ। ਉਹ ਜੋ ਮੈਸੇਜ ਦਿੰਦੇ ਨੇ, ਜਿਹੜਾ ਸਾਡਾ ਇਹ ਰਿਸ਼ਤਾ ਤਾਂ ਇਹਨਾਂ ਦੇ ਨਾਲ, ਇਹ ਸਾਡਾ ਪਰਿਵਾਰਕ ਰਿਸ਼ਤਾ ਜੀ।
ਅਸੀਂ ਸਮਾਜ ਵਿੱਚ ਵਿਚਰਦੇ ਹਾਂ, ਸਮਾਜ ਵਿੱਚ ਵਿਚਰਦੇ ਹਾਂ। ਸਮਾਜ ਦੇ ਵਿੱਚ ਵਿਚਰਨ ਵਾਲਾ ਬੰਦਾ ਕੋਈ ਵੀ ਹੋਵੇ, ਉਹ ਜਦੋਂ ਕੋਈ ਭੈਣ ਭਰਾ ਉਹਨੂੰ ਚਾਅ ਨਾਲ ਸੱਦਦਾ ਤਾਂ ਉੱਥੇ ਜਾਣਾ ਸਾਡਾ ਫਰਜ਼ ਬਣਦਾ। ਅੱਜ ਅਸੀਂ ਆਪਣੇ ਪਰਿਵਾਰ ਦੇ ਵਿੱਚ ਆਏ ਹਾਂ ਤੇ ਅਸੀਂ ਇਹਨਾਂ ਨੂੰ ਵਧਾਈ ਦੇਣ ਆਏ ਹਾਂ। ਇਸ ਵਧਾਈ ਦੇ ਵਿੱਚ ਅਸੀਂ ਸ਼ਰੀਕ ਬਣੇ ਹਾਂ, ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਗੁਰੂ ਮਹਾਰਾਜ ਕਿਰਪਾ ਕਰੇ ਕਿ ਸਾਰੇ ਚੜ੍ਹਦੀ ਕਲਾ 'ਚ ਸਾਡਾ ਪੰਜਾਬ ਰਵੇ, ਚੜ੍ਹਦੀ ਕਲਾ 'ਚ ਸਾਡਾ ਹਿੰਦੁਸਤਾਨ ਰਹੇ। ਅਸੀਂ ਹਿੰਦੁਸਤਾਨ ਦੀ, ਪੰਜਾਬ ਦੀ ਅੱਛੀ ਕਾਮਨਾ ਕਰਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰੇ ਕਿ ਸਾਡਾ ਜਿਹੜਾ ਪੰਜਾਬ ਹੈ ਹੱਸਦਾ ਵਸਦਾ ਰਹੇ।
ਸਾਲ ਦਾ ਪਹਿਲਾ ਤਿਉਹਾਰ ਮਨਾਉਣ ਜਾਈਏ, ਧੀਆਂ ਦੀ ਲੋਹੜੀ ਮਨਾਉਣ ਜਾਈਏ।
ਬਹੁਤ ਹੀ ਸ਼ਲਾਘਾਯੋਗ ਕਦਮ ਆ ਆਪਣੇ ਤੱਗੜ ਸਾਹਿਬ ਦਾ ਤੇ ਸੋਮ ਪ੍ਰਕਾਸ਼ ਜੀ ਦਾ। ਇਹ ਦੋ ਹੀ ਕੰਬਾਈਨ ਹੋ ਕੇ ਪਿਛਲੇ ਲਗਾਤਾਰ ਕਈ ਸਾਲਾਂ ਤੋਂ ਇਹ ਪ੍ਰੋਗਰਾਮ ਕਰਦੇ ਆ ਰਹੇ ਆ। ਉਹ ਇਹਦੇ ਨਾਲ ਜਿਹੜਾ ਇੱਕ ਸਮਾਜ ਨੂੰ ਸੇਧ ਮਿਲਦੀ ਆ, ਜੇ ਅਸੀਂ ਧੀਆਂ ਦਾ ਸਤਿਕਾਰ ਕਰਾਂਗੇ, ਕੁੜੀਆਂ ਦਾ ਸਤਿਕਾਰ ਕਰਾਂਗੇ, ਤਾਂ ਇੱਕ ਸਮਝੋ ਇੱਕ ਪੂਰੀ ਇੱਕ ਕੌਮ ਦਾ ਇੱਕ ਅਸੀਂ ਸਤਿਕਾਰ ਕਰਦੇ ਆ ਔਰ ਇਹਦੇ ਨਾਲ ਹੀ ਸਮਾਜ ਸਿਰਜਿਆ ਜਾਂਦਾ ਹੈ। ਇੱਥੋਂ ਹੀ ਰਾਜੇ ਪੈਦਾ ਹੁੰਦੇ ਨੇ, ਧੀਆਂ ਤੋਂ ਹੀ ਹੁੰਦੇ ਆ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਹੜਾ ਇਹਦਾ ਇਸ ਫਲਸਫੇ ਥੱਲੇ ਜਿਹੜੇ ਅਗਰ ਅਸੀਂ ਕੰਮ ਕਰਾਂਗੇ ਤਾਂ ਕੋਈ ਵੈਰ ਵਿਰੋਧ ਨਹੀਂ ਰਹੂਗਾ, ਕੋਈ ਗਲਤ ਕੰਮ ਨਹੀਂ ਹੋਏਗਾ। ਜਿਹੜਾ ਸਾਡੇ ਮਾੜੇ ਵਿਚਾਰ ਆਉਂਦੇ ਆ, ਜਿਹਦੇ ਧੀਆਂ ਘਰ ਜੰਮਦੀਆਂ ਉਹ ਭਾਗਾਂ ਵਾਲਾ ਹੁੰਦਾ ਔਰ ਧੀਆਂ ਦਾ ਜਿਹੜਾ ਦਾਨ ਦਿੰਦਾ ਸਭ ਤੋਂ ਉੱਤਮ ਦਾਨ ਦਿੰਦਾ। ਸੋ ਆਓ ਇਸ ਦਿਨ ਦੇ ਉੱਤੇ ਅਸੀਂ ਸਾਰੀ ਜਿਹੜੀ ਆ ਸ੍ਰਿਸ਼ਟੀ ਨੂੰ ਜਿਹੜਾ ਆ, ਇਕੱਲਾ ਇੱਕ ਪੰਜਾਬ ਨੂੰ ਨਹੀਂ, ਮੁਲਕ ਨੂੰ ਨਹੀਂ, ਪੂਰੀ ਸ੍ਰਿਸ਼ਟੀ ਨੂੰ ਇਸ ਮੁਬਾਰਕ ਮੌਕੇ ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਆ ਔਰ ਪ੍ਰਣ ਕਰੀਏ ਵੀ ਅਸੀਂ ਕੁੜੀਆਂ ਦਾ, ਚਾਹੇ ਉਹ ਜੰਮਣ ਲੱਗੇ ਹੋਵੇ, ਸਾਡੀ ਬੱਚੀ ਜਵਾਨ ਹੋਣ ਲੱਗੀ ਹੋਵੇ, ਬਜ਼ੁਰਗ ਹੋਵੇ ਤੇ ਘਰ ਦੀ ਸਾਡੀ ਕਹਿੰਦੇ ਧੀ ਭੈਣ ਹੋਵੇ, ਨੂੰਹ ਧੀ ਹੋਵੇ, ਉਹਨਾਂ ਦਾ ਸਤਿਕਾਰ ਕਰੀਏ, ਕਦੀ ਵੀ ਉਹਨਾਂ ਤੱਤੀ ਵਾ ਨਾ ਲੱਗੇ।
ਇੱਕ ਕੋਲੈਬੋਰੇਸ਼ਨ ਸਟੇਜ ਦੇ ਉੱਪਰ ਹੋਰ ਦੇਖਣ ਨੂੰ ਮਿਲੀ ਹੈ ਅਕਾਲੀ ਭਾਜਪਾ ਦੀ, ਉਹਦੇ ਬਾਰੇ ਕੀ ਕਹੋਗੇ? ਲੋਕਾਂ 'ਤੇ ਵੀ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ ਜੀ।
ਤੁਸੀਂ ਦੇਖੋਗੇ ਵੀ ਕਿੰਨਾ ਚਾਅ ਆ ਜਿਹੜੀ ਇੱਥੇ ਅੱਜ ਫਗਵਾੜੇ ਦੀ ਸਮੁੱਚੀ ਅਕਾਲੀ ਲੀਡਰਸ਼ਿਪ ਆ, ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਕਹਿੰਦੇ ਹੋਰ ਤੋਂ ਇੱਥੇ ਕਹਿੰਦੇ ਇਸ ਪ੍ਰੋਗਰਾਮ 'ਚ ਆਈ ਆ। ਇੱਥੋਂ ਪ੍ਰੂਫ ਹੁੰਦਾ ਆ ਵੀ ਇੱਥੋਂ ਸੁਨੇਹਾ ਵੀ ਜਾਣਾ ਚਾਹੀਦਾ ਆ ਵੀ ਇਹ ਜਿਹੜਾ 9 ਮਾਸ ਦਾ ਰਿਸ਼ਤਾ ਇਕੱਲਾ ਕਹਿਣ ਨੂੰ ਨਹੀਂ ਹੈਗਾ, ਉਹ ਕਰਨ ਨੂੰ ਵੀ ਹੈਗਾ। ਜਦੋਂ ਇੱਥੇ ਜੈਕਾਰਾ ਛੱਡਿਆ ਗਿਆ ਤਾਂ ਪੰਜਾਬ ਜਿਹੜਾ ਪੂਰਾ ਪੰਡਾਲ ਆ ਉਹ ਬੋਲੇ ਸੋ ਨਿਹਾਲ ਦੇ ਜੈਕਾਰੇ ਨਾਲ ਗੂੰਜ ਉੱਠਿਆ ਔਰ ਇਹ ਪ੍ਰਤੱਖ ਪ੍ਰਮਾਣ ਆ। ਅਸੀਂ ਆਪਣੇ ਉੱਪਰਲੀ ਲੀਡਰਸ਼ਿਪ ਨੂੰ ਵੀ ਕਹਿੰਦੇ ਆ, ਸਾਰਿਆਂ ਨੂੰ ਕਹਿੰਦੇ ਆ ਵੀ ਇਸ ਦਾ ਜੋ ਜਨਤਾ ਦੀ ਆਵਾਜ਼ ਦਾ ਸਤਿਕਾਰ ਕਰੀਏ, ਭਾਈਚਾਰਾ ਕਾਇਮ ਕਰਦੇ ਹੋਈਏ, ਇੱਕ ਨਵੀਂ ਸਰਕਾਰ ਦੀ ਸਿਰਜਣਾ ਕਰੀਏ ਔਰ ਜਿਹਦੇ ਨਾਲ ਸਾਰਾ ਕੁਝ ਜਿਹੜਾ ਹੋਵੇ।
ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਸਾਲ ਦਾ ਪਹਿਲਾ ਤਿਉਹਾਰ ਮਨਾਇਆ ਜਾ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਸਮਝਦਾ ਜਿਹੜੇ ਇਹ ਲੋਕ ਲਤਾੜੇ ਸਮਝਦੇ ਸੀ, ਇਹ ਬਹੁਤ ਵੱਡਾ ਪਰਉਪਕਾਰ ਕਰ ਰਹੇ ਆ, ਜਿਨ੍ਹਾਂ ਦੇ ਬੱਚਿਆਂ ਦੇ ਕੋਈ ਕਿਸੇ ਨੇ ਸੋਚਿਆ ਵੀ ਨਹੀਂ ਸੀ, ਇਹ ਸਾਡੇ ਮਿਨਿਸਟਰ ਸਾਹਿਬ ਕਰ ਰਹੇ ਆ। ਮੈਂ ਕਹਿੰਦਾ ਬਹੁਤ ਵੱਡੀ ਖੁਸ਼ੀ, ਸਾਨੂੰ ਵੀ ਖੁਸ਼ੀ ਦੀ ਗੱਲ ਆ। ਜਿਹੜੇ ਬੰਦਿਆਂ ਦੀ ਧੀਆਂ ਦੀ ਅਸੀਂ ਇਹ ਲੋਹੜੀ ਪਾ ਰਹੇ ਆ, ਉਹ ਵੀ ਬਹੁਤ ਮਹਿਸੂਸ ਕਰਦੇ ਹੋਗੇ ਵੀ ਸਾਨੂੰ ਇੱਥੇ ਆ ਕੇ ਬਹੁਤ ਵੱਡਾ ਮਾਣ ਦਿੱਤਾ। ਜਿਹੜੀਆਂ ਸਾਡੀਆਂ ਧੀਆਂ ਅੱਜ ਕੱਲ੍ਹ ਕੋਈ ਡੀਸੀ ਬਣੀਆਂ, ਕੋਈ ਐਸਐਸਪੀ ਬਣੀਆਂ, ਕੋਈ ਸਾਡੇ ਦੇਸ਼ ਦੀ ਰਾਸ਼ਟਰਪਤੀ ਬਣੀਆਂ, ਕੋਈ ਮੁੱਖ ਮੰਤਰੀ ਬਣੀਆਂ। ਮੈਂ ਸਮਝਦਾ ਧੀਆਂ ਕਿਸੇ ਤੋਂ ਘੱਟ ਨਹੀਂ, ਧੀਆਂ ਬੱਚੇ ਮੁੰਡਿਆਂ ਤੋਂ ਵੀ ਅੱਗੇ ਆ। ਇਸ ਕਰਕੇ ਸਾਨੂੰ ਸਾਰੇ ਰਲ ਕੇ ਧੀਆਂ ਦੇ ਤਿਉਹਾਰ ਮਨਾਉਣੇ ਚਾਹੀਦੇ ਆ।